ਨਰਿੰਦਰ ਭਾਈ ਮੋਦੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਵਿੱਕੀ ਠਾਕੁਰ ਜੀ ਦੀ ਅਗਵਾ- ਅਗਵਾਈ ਦੇ ਅੰਦਰ, ਵਿਜੇ ਪ੍ਰਧਾਨ ਜੀ ਦੀ ਅਗਵਾਈ ਦੇ ਅੰਦਰ ਸਾਰੇ ਯੁਵਾ ਮੋਰਚਾ ਦਾ ਇੱਕ ਜਨ ਸੈਲਾਬ ਦਿਨੇਸ਼ ਸਿੰਘ ਬੱਬੂ ਦੇ ਸਮਰਥਨ ਦੇ ਅੰਦਰ ਪਠਾਨਕੋਟ 'ਚ ਨਿਕਲ ਰਿਹਾ ਹੈ ਔਰ ਪਠਾਨਕੋਟ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਹੈ ਕਿ ਇੱਕ ਜੂਨ ਨੂੰ ਕਮਲ ਦਾ ਬਟਨ ਦਬਾ ਕੇ ਦਿਨ- ਦਿਨੇਸ਼ ਸਿੰਘ ਬੱਬੂ ਨੂੰ ਇੱਥੋਂ ਜਿਤਾ ਕੇ ਮੋਦੀ ਦੀ ਮਾਲਾ ਦਾ ਮਣਕਾ ਬਣਾਉਣਾ ਹੈ। ਅੱਜ ਪੂਰਾ ਪਠਾਨਕੋਟ ਮੋਦੀ ਮਈ ਹੋਇਆ ਪਿਆ, ਬੀਜੇਪੀ ਮਈ ਹੋਇਆ ਹੋਇਆ। ਕੱਲ ਕੇਜਰੀਵਾਲ ਆਇਆ ਸੀ ਤੇ ਸੁਨਸਾਨ ਸੀ, ਅੱਜ ਲੋਕੀ ਹੁੰਮ ਹੁਮਾ ਕੇ ਸੜਕਾਂ ਤੇ ਆਏ ਨੇ। ਇਹ ਇਸ ਗੱਲ ਦਾ ਸੰਕੇਤ ਹੈ ਕਿ ਪਠਾਨਕੋਟ ਨੇ ਦਿਨੇਸ਼ ਸਿੰਘ ਬੱਬੂ ਨੂੰ ਜਿਤਾਉਣ ਦਾ ਮਨ ਬਣਾ ਲਿਆ।
ਯੁਵਾ, ਬਜ਼ੁਰਗ, ਭੈਣਾਂ, ਭਰਾ ਸਾਰਿਆਂ ਨੇ ਇਸ ਵਾਰ ਮਨ ਬਣਾ ਲਿਆ ਕਿ ਤੀਸਰੀ ਵਾਰ, ਅਬ ਕੀ ਬਾਰ ਮੋਦੀ ਸਰਕਾਰ। ਤੇ ਦਿਨੇਸ਼ ਸਿੰਘ ਬੱਬੂ ਦੇ ਸਮਰਥਕ ਜਿਹੜੇ ਆ, ਉਹ ਸੜਕਾਂ ਦੇ ਉੱਤੇ ਆ। ਪਰਸੋਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਜਿਹੜਾ ਜੋਸ਼ ਹੈ ਉਹਨੂੰ ਬਰਕਰਾਰ ਰੱਖੋ ਤੇ ਕਮਲ ਦੇ ਨਿਸ਼ਾਨ ਦੇ ਉੱਤੇ ਵੋਟ ਪਾ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਕਾਮਯਾਬ ਕਰੋ, ਮੋਦੀ ਜੀ ਨੂੰ ਕਾਮਯਾਬ ਕਰੋ। ਅਬ ਕੀ ਬਾਰ ਚਾਰ ਸੌ ਪਾਰ। ਜੈ ਹਿੰਦ, ਜੈ ਭਾਰਤ।
ਅੱਜ ਦਾ ਜਿਹੜਾ ਰੋਡ ਸ਼ੋਅ ਸੀਗਾ, ਯੁਵਾ ਮੋਰਚਾ ਵੱਲੋਂ ਪੂਰੇ ਪਠਾਨਕੋਟ ਵਿੱਚ ਕੱਢਿਆ ਗਿਆ ਤੇ ਮੈਂ ਸਮਝਦਾ ਕਿ ਤੁਹਾਡੇ ਸਾਹਮਣੇ ਹਜੂਮ ਨੌਜਵਾਨਾਂ ਦਾ ਤੁਸੀਂ ਦੇਖ ਸਕਦੇ ਹੋ ਔਰ ਇਹਦੇ ਨਾਲ ਲੱਗਦਾ ਹੈ ਕਿ ਦਿਨੇਸ਼ ਸਿੰਘ ਬੱਬੂ ਜੀ ਦੀ ਜਿੱਤ ਇੱਥੋਂ ਪੱਕੀ ਹੈ। ਔਰ ਬਹੁਤ ਹੀ ਮਿਹਨਤ ਕੀਤੀ ਹੈ ਸਾਰੇ ਮੰਡਲ ਅਧਿਅਕਸ਼ਾਂ ਨੇ, ਸਾਰੇ ਯੁਵਾ ਮੋਰਚਾ ਦੇ ਲੋਕਾਂ ਨੇ। ਸੀਨੀਅਰ ਬੀਜੇਪੀ ਦਾ ਵੀ ਪੂਰਾ ਸਾਥ ਰਿਹਾ ਸਾਨੂੰ, ਅਸ਼ਵਨੀ ਸ਼ਰਮਾ ਜੀ ਦਾ, ਵਿਜੇ ਪ੍ਰਧਾਨ ਜੀ ਦਾ ਔਰ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਸਵਾ- ਅ, ਸਵਾਗਤ ਵੀ ਕਰਦਾ ਔਰ ਧੰਨਵਾਦ ਕਰਦਾ ਕਿ ਇਸ ਰੈਲੀ ਨੂੰ ਕਾਮਯਾਬ ਬਣਾਉਣ ਲਈ ਇਹਨਾਂ ਨੇ ਦਿਨ ਰਾਤ ਇੱਕ ਕੀਤਾ ਔਰ ਇੰਨੀ ਮਿਹਨਤ ਨਾਲ ਇਹ ਨੌਜਵਾਨ ਇੱਥੇ ਇਕੱਠਾ ਹੋਇਆ ਹੈ ਔਰ ਦਿਨੇਸ਼ ਸਿੰਘ ਬੱਬੂ ਜੀ ਨੂੰ ਜਿਤਾ ਕੇ ਇੱਥੋਂ ਭੇਜਾਂਗੇ, ਇਹੀ ਮੈਂ ਕਹਿਣਾ ਚਾਹੁੰਦਾ।
ਕੀ ਸਥਿਤੀ ਲੱਗਦੀ ਹੈ?
ਸਥਿਤੀ ਜੀ ਤੁਹਾਡੇ ਸਾਹਮਣੇ ਅੱਜ ਰੈਲੀ ਤੁਸੀਂ ਦੇਖ ਸਕਦੇ ਹੋ, ਨੌਜਵਾਨ ਜਿੰਨਾ ਨਿਕਲ ਕੇ ਆਇਆ ਹੈ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਸਥਿਤੀ ਹੈ, ਕੌਣ ਜਿੱਤੇਗਾ।
ਇਤਿਹਾਸਿਕ ਮੋਟਰਸਾਈਕਲ ਰੈਲੀ ਅੱਜ ਅਸੀਂ ਜਿਸਲੇ ਆਖਰੀ ਪੜਾਅ ਦੇ ਚੁਣਾਵ ਦੇ ਪ੍ਰਚਾਰ ਦੇ ਵਿੱਚ ਚੱਲ ਰਹੇ ਹਾਂ, ਦਿਨੇਸ਼ ਸਿੰਘ ਬੱਬੂ ਜੀ ਦੇ ਹੱਕ ਦੇ ਵਿੱਚ ਨਰਿੰਦਰ ਮੋਦੀ ਨੂੰ ਇਸ ਦੇਸ਼ ਦਾ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਪਠਾਨਕੋਟ ਦਾ ਨੌਜਵਾਨ ਅੱਜ ਸੜਕਾਂ ਤੇ ਨਿਕਲਿਆ ਔਰ ਜਿਸ ਤਰੀਕੇ ਦਾ ਜੋਸ਼, ਜਿਸ ਤਰੀਕੇ ਦਾ ਜਨੂਨ ਤੁਸੀਂ ਵੇਖ ਰਹੇ ਹੋ, ਮੈਨੂੰ ਲੱਗਦਾ ਹੈ ਕਿ ਨਾ ਕੇਵਲ ਦਿਨੇਸ਼ ਸਿੰਘ ਬੱਬੂ ਜੀ ਦੀ ਜਿੱਤ ਨਿਸ਼ਚਿਤ ਹੈ, ਬਲਕਿ ਨਰਿੰਦਰ ਮੋਦੀ ਜੋ ਚਾਰ ਸੌ ਪਾਰ ਦਾ ਟੀਚਾ ਲੈ ਕੇ ਚੱਲੇ ਹੈ, ਉਹਨੂੰ ਅਚੀਵ ਕਰਕੇ ਤੀਸਰੀ ਵਾਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣਨਗੇ। ਔਰ ਇਸ ਤਰੀਕੇ ਦਾ ਮਾਹੌਲ ਜਿਹੜਾ ਰਾਮਮय ਮਾਹੌਲ ਪਠਾਨਕੋਟ ਦੇ ਅੰਦਰ ਬਣਿਆ ਹੈ, ਮੈਨੂੰ ਲੱਗਦਾ ਹੈ ਕਿ ਉਹ ਇੱਕ ਅਤ ਅਪ੍ਰਤਿਆਸ਼ਿਤ ਲੀਡ ਇਸ ਵਿਧਾਨ ਸਭਾ ਤੋਂ ਦ- ਦਿਨੇਸ਼ ਸਿੰਘ ਬੱਬੂ ਨੂੰ ਮਿਲਣ ਵਾਲੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਭਕਾਮਨਾਵਾਂ।
ਅੱਜ ਭਾਰਤੀ ਜਨਤਾ ਪਾਰਟੀ ਔਰ ਪੂਰੇ ਸ਼ਹਿਰ ਦਾ ਜਿਹੜਾ ਯੂਥ ਹੈ, ਸੜਕਾਂ ਤੇ ਆਇਆ ਦਿਨੇਸ਼ ਬੱਬੂ ਜੀ ਦੇ ਹੱਕ 'ਚ ਔਰ ਇਹ ਦਰਸਾਉਂਦਾ ਹੈ ਵੀ ਲੋਕ ਪੂਰੀ ਤਰ੍ਹਾਂ ਦਿਨੇਸ਼ ਬੱਬੂ ਨੂੰ ਜਿਤਾਉਣ ਵਾਸਤੇ ਕਮਰ ਕੱਸ ਚੁੱਕੇ ਨੇ ਔਰ ਪਹਿਲੀ ਤਰੀਕ ਨੂੰ ਹੁੰਮ ਹੁਮਾ ਕੇ ਸਭ ਲੋਕ, ਪਠਾਨਕੋਟ ਜ਼ਿਲ੍ਹੇ ਦੇ ਔਰ ਲੋਕ ਸਭਾ ਦੇ ਸਭ ਲੋਕ ਦਿਨੇਸ਼ ਬੱਬੂ ਜੀ ਨੂੰ ਬਹੁਤ ਭਾਰੀ ਮਤਾਂ ਨਾਲ ਜਿਤਾਉਣਗੇ। ਇਹਦਾ ਸਬੂਤ ਇਹ ਯੂਥ ਹੈ ਜਿਹੜਾ ਝੰਡੇ ਲੈ ਕੇ ਮੋਟਰਸਾਈਕਲਾਂ ਤੇ ਔਰ ਪੱਗਾਂ ਪਾ ਕੇ ਜਾ ਰਿਹਾ ਔਰ ਇਹ ਦਰਸਾਉਂਦਾ ਵੀ ਆਉਣ ਵਾਲੀ ਜਿੱਤ ਭਾਰਤੀ ਜਨਤਾ ਪਾਰਟੀ ਦੀ।